ਸਤ ਸ੍ਰੀ ਅਕਾਲ ਜੀ ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਅਲਫਾ ਚੈਨਲ ਤੇ ਸ਼ੁਰੂ ਕਰਦੇ ਆ ਇੱਕ ਹੋਰ ਨਵੀਂ ਕਹਾਣੀ ਗੁਸਤਾਖ ਲੇਖਕਾ ਨੂਰਦੀਪ ਕੋਮਲ ਹਵਾਦਾਰ ਰੁੱਖ ਬਹੁਤ ਏਸੀ ਮੀਨੂ ਅਤੇ ਰੀਤ ਆਪਣੇ ਘਰ ਦੀ ਛੱਤ ਤੇ ਹਵਾ ਦਾ ਆਨੰਦ ਮਾਣ ਰਹੀਆਂ ਸਨ ਉਹ ਭਾਵੇਂ ਸੱਗੀਆਂ ਬਣਨਾਂ ਹੋ ਕੇ ਤਾਚੇ ਤਾਇਆ ਦੀਆਂ ਸਨ ਪਰ ਉਹਨਾਂ ਦਾ ਆਪਸੀ ਪਿਆਰ ਸੱਗੀਆਂ ਭੈਣਾਂ ਨਾਲੋਂ ਵੀ ਵੱਧ ਸੀ ਰੀਤ ਦੇ ਪਿਤਾ ਜੋ ਕਿ ਮੀਨੂ ਦੇ ਚਾਚਾ ਸੀ ਬੀਫ ਵਾਰ ਵਿੱਚ ਛਿੜੀ ਜੰਗ ਦੌਰਾਨ ਮੌਤ ਹੋ ਗਈ ਸੀ ਉਸ ਮੇਰੀਤ ਸਿਰਫ 17 ਮਰਿਆਂਦੀ ਸੀ ਪਰੀ ਦੇ ਤਾਈ ਨੇ ਰੀਤ ਅਤੇ ਉਸਦੇ ਪਰਿਵਾਰ ਦੀ ਆਪ ਪਰਵੇਸ਼ ਕੀਤੀ ਸੀ ਮੀਨੂ ਦਾ ਪਿਤਾ ਜੈਲਾ ਸ਼ੁਰੂ ਤੋਂ ਹੀ ਗਰਮ ਮિજાਜ ਦਾ ਅਤੇ ਲਾਈ ਲੱਗ ਸੀ ਉਹ ਆਪਣੇ ਆਪ ਨੂੰ ਹਰ ਕਿਸੇ ਤੋਂ ਉੱਤੇ ਸਮਝਦਾ ਸੀ ਇਸ ਕਾਰਨ ਹੀ ਮੀਨੂ ਦੇ ਸੁਭਾਅ ਵਿੱਚ ਵੀ ਉਹੀ ਗੁਣ ਸਨ ਮੀਨੂ ਸ਼ੁਰੂ ਤੋਂ ਹੀ ਜਿੱਦੀ ਮੂੰਹ ਫੱਟ ਤੇ ਆਕੜਾਂ ਪਰ ਸੁਭਾਅ ਵਾਲੀ ਸੀ ਉਸ ਨੂੰ ਰਿਸ਼ਤਿਆਂ ਦੀ ਕਦਰ ਨਹੀਂ ਸੀ ਪਤਾ ਇਹ ਕਾਰਨ ਸੀ ਕਿ ਉਹ ਹਰ ਵਕਤ ਅਸ਼ਾਂਤ ਰਹਿੰਦੀ ਸੀ ਉਸਦੀ ਕਾਤ ਇਹ ਵੀ ਸੀ ਕਿ ਉਹ ਆਪਣੇ ਆਪ ਤੋਂ ਕਿਸੇ ਨੂੰ ਵੀ ਬਿਹਤਰ ਨਹੀਂ ਦੇਖ ਸਕਦੀ ਸੀ ਜਦੋਂ ਕਿ ਰੀਤ ਉਸਦੇ ਸੁਭਾਅ ਦੇ ਬਿਲਕੁਲ ਉਲਟ ਸੀ ਉਹ ਬਹੁਤ ਹੀ ਸ਼ਾਂਤ ਸੁਭਾਅ ਦੀ ਸੀ ਮੀਨੂ ਦੀ ਦਾਦੀ ਸਵਰਨਕੌਰ ਮੀਨੂ ਦੇ ਇਸ ਸੁਭਾਅ ਨੂੰ ਲੈ ਕੇ ਬਹੁਤ ਚਿੰਤਤ ਰਹਿੰਦੀ ਸੀ ਉਹ ਹਮੇਸ਼ਾ ਮੀਨੂ ਦੀ ਮਾਂ ਬਲਜੀਤ ਨੂੰ ਇਸ ਬਾਰੇ ਅਗਿਤ ਕਰਵਾਉਂਦੀ ਰਹਿੰਦੀ ਤੇ ਕਹਿੰਦੀ ਕੁੜੀਆਂ ਨੂੰ ਇੰਨੀ ਖੁੱਲ੍ਹ ਨਹੀਂ ਚੰਗੀ ਕੁੜੀ ਹੈ ਤਾਂ ਕੁੜੀ ਬਣ ਕੇ ਰਹੇ ਪਰ ਬਲਜੀਤ ਆਪਣੀ ਸਾਧ ਦੇ ਸੱਸ ਦੇ ਕਹੇ ਨੂੰ ਹਲਕੇ ਵਿੱਚ ਲੈ ਲੈਂਦੀ। ਬਲਜੀਤ ਘਟਪੜੀ ਲਿਖੀ ਹੋਣ ਕਾਰਨ ਬਹਿਮਾ ਭਰਮਾ ਵਾਲੀ ਔਰਤ ਸੀ। ਸਵਾ ਇਸੇ ਤਰ੍ਹਾਂ ਆਪਣੀ ਚਾਲ ਚੱਲਦਾ ਗਿਆ। ਮੀਨੂ ਤੇ ਰੀਤ ਨੇ 12 ਪਾਸ ਕਰ ਲਈਆਂ। ਦਾਦੀ ਨੇ ਸਲਾਹ ਦਿੱਤੀ ਕਿ ਬਸ ਹੁਣ ਇਹਨਾਂ ਨੂੰ ਅੱਗੇ ਨਾ ਭੜਾਇਆ ਜਾਵੇ ਤੇ ਵਿਆਹ ਕਰ ਦਿੱਤਾ ਜਾਵੇ। ਰੀਤ ਦੀ ਮਾਂ ਕਰਮੀ ਤਾਂ ਇਸ ਗੱਲ ਹੀ ਝਟ ਰਾਜੀ ਹੋ ਗਈ ਪਰ ਮੀਨੂ ਦੀ ਮਾਂ ਉਸ ਦੇ ਅੱਗੇ ਪੜਨ ਦੀ ਜਿੱਦ ਅੱਗੇ ਹਾਰ ਗਈ ਤੇ ਵਿਆਹ ਨੂੰ ਮਨਾ ਕਰ ਦਿੱਤਾ। ਇਸ ਤਰ੍ਹਾਂ ਰੀਤ ਦਾ ਵਿਆਹ ਕਰ ਦਿੱਤਾ ਗਿਆ ਤੇ ਮੀਨੂ ਨੂੰ ਅਗਲੇਰੀ ਪੜ੍ਹਾਈ ਲਈ ਚੰਡੀਗੜ੍ਹ ਭੇਜ ਦਿੱਤਾ ਗਿਆ। ਰੀਤ ਦਾ ਵਿਆਹ ਨਾਲ ਦੇ ਪਿੰਡ ਦੇ ਸਰਪੰਚ ਦੇ ਮੁੰਡੇ ਕਾਲੇ ਨਾਲ ਕਰ ਦਿੱਤਾ ਗਿਆ। ਪਰ ਵਿਆਹ ਮਗਰੋਂ ਰੀਤ ਨੂੰ ਪਤਾ ਲੱਗਾ ਕਿ ਉਸਦਾ ਪਤੀ ਤਾਂ ਨਸ਼ਿਆਂ ਦਾ ਆਦੀ ਹੈ। ਉਸਨੇ ਆਪਣੇ ਪਤੀ ਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ ਪਰ ਉਹ ਨਾ ਸੰਭਲਿਆ। ਰੀਤ ਨੇ ਮਨਮਾਰ ਕੇ ਆਪਣੀ ਜ਼ਿੰਦਗੀ ਨਾਲ ਸਮਝੌਤਾ ਕਰ ਲਿਆ। ਪਰ ਰੀਤ ਨੂੰ ਇਹ ਵਿਸ਼ਵਾਸ ਸੀ ਕਿ ਇੱਕ ਦਿਨ ਉਸਦਾ ਪਤੀ ਉਸ ਨੂੰ ਜ਼ਰੂਰ ਸਮਝੇਗਾ। ਉਧਰ ਦੂਜੇ ਪਾਸੇ ਮੀਨੂ ਪੜ੍ਹਾਈ ਦੇ ਨਾਲ-ਨਾਲ ਇਸ਼ਕ ਦੇ ਚੱਕਰ ਵੀ ਚਲਾਉਣ ਲੱਗੀ। ਮੀਨੂ ਦੀ ਰਾਜ ਨਾਲ ਮੁਲਾਕਾਤ ਕਾਲਜ ਦੌਰਾਨ ਹੀ ਹੋਈ। ਦੋਵਾਂ ਨੇ ਇਕੱਠੇ ਜਿਉਣ ਮਰਨ ਦੀਆਂ ਕਸਮਾਂ ਵੀ ਖਾਈਆਂ। ਕਾਲਜ ਦੀ ਪੜ੍ਹਾਈ ਭਾਵੇਂ ਖਤਮ ਹੋ ਗਈ ਸੀ ਪਰ ਮੀਨੂ ਅਤੇ ਰਾਜ ਦੀ ਪਿਆਰ ਦੀ ਪੜ੍ਹਾਈ ਹਜੇ ਵੀ ਜਾਰੀ ਸੀ। ਮੀਨੂ ਪੜ੍ਹਾਈ ਵਿੱਚ ਪੂਰੀ ਕਰਨ ਮਗਰੋਂ ਘਰ ਆ ਗਈ। ਉਦੋਂ ਕਾਲੇ ਦੇ ਸਰਪੰਚ ਪਿਓ ਨੇ ਆਪਣੇ ਨਸ਼ੇੜੀ ਪੁੱਤਰ ਦੀਆਂ ਹਰਕਤਾਂ ਤੋਂ ਤੰਗ ਆ ਕੇ ਉਸ ਨੂੰ ਬੇਦਖਲ ਕਰ ਦਿੱਤਾ ਤੇ ਹੁਣ ਰੀਤ ਤੇ ਕਾਲਾ ਕਿਰਾਏ ਦੇ ਮਕਾਨ ਵਿੱਚ ਰਹਿਣ ਲੱਗੇ ਜਦੋਂ ਇਸ ਗੱਲ ਦਾ ਪਤਾ ਰੀਤ ਦੇ ਘਰ ਲੱਗਿਆ ਤਾਰੀਦ ਦੇ ਤਾਏ ਅਤੇ ਮਾਣੇ ਰੀਤ ਅੱਗੇ ਕਾਲੇ ਨੂੰ ਛੱਡਣ ਦੀ ਗੱਲ ਰੱਖੀ ਪਰ ਰੀਤ ਨੇ ਇਸ ਗੱਲ ਤੋਂ ਇਨਕਾਰ ਕਰਦੇ ਹੋਏ ਕਿਹਾ ਇਸ ਨੂੰ ਛੱਡਣ ਨਾਲੋਂ ਕਿਉਂ ਨਾ ਇਸ ਦੇ ਨਸ਼ੇ ਛਡਾਏ ਜਾਣ ਤਾਏ ਤੇ ਮਾਣ ਨੂੰ ਇੱਕ ਅਰਫੇਰ ਤੋਂ ਰੀਤ ਤੇ ਮਾਣ ਮਹਿਸੂਸ ਹੋਣ ਲੱਗਾ ਤੇ ਉਥੋਂ ਰੀਤ ਨੂੰ ਨਾਲ ਲੈ ਬਿਨਾ ਹੀ ਵਾਪਸ ਆ ਗਏ ਉਧਰ ਦੂਜੇ ਪਾਸੇ ਦਾਦੀ ਨੇ ਬਲਜੀਤ ਤੇ ਜੈਨ ਲੈ ਆ ਗਏ ਫੇਰ ਮੀਨੂ ਦੇ ਵਿਆਹ ਨੂੰ ਲੈ ਕੇ ਗੱਲ ਤੋਰੀ ਪਰ ਮੀਨੂ ਦੇ ਪਿਓ ਨੂੰ ਜਦੋਂ ਕੋਈ ਵਿਆਹ ਲਈ ਕਹਿੰਦਾ ਤਾਂ ਮੀਨੂ ਆਪਣੇ ਪਿਓ ਨੂੰ ਗੱਲਾਂ ਵਿੱਚ ਲੈ ਲੈਂਦੀ ਤੇ ਆਖਦੀ ਰੀਤ ਨੇ ਕੀ ਖੱਟ ਲਿਆ ਬ्याह ਕਰਵਾ ਕੇ ਮੈਂ ਹੋਰ ਪੜਨਾ ਹੈ ਤੇ ਪਿਓ ਆਪਣੀ ਧੀ ਦੀਆਂ ਗੱਲਾਂ ਵਿੱਚ ਆ ਜਾਂਦਾ ਤੇ ਆਪਣੇ ਅਨਪੜ੍ਹ ਤੇ ਓਲੇ ਮਾਂ ਪਿਓ ਦਾ ਫਾਇਦਾ ਉਠਾ ਕੇ ਦੂਜੇ ਪਾਸੇ ਰਾਜ ਨਾਲ ਪਿਆਰ ਦੀਆਂ ਪਿੰਗਾ ਪਾਉਂਦੀ ਰਹਿੰਦੀ। ਸਮਾਂ ਬੀਤਦਾ ਗਿਆ। ਦਾਦੀ ਨੇ ਫੇਰ ਇੱਕ ਦਿਨ ਜੈਲੇ ਨੂੰ ਸਮਝਾਉਂਦੇ ਕਿਹਾ ਕਿ ਪੁੱਤ ਤੀਆਂ ਬਾਗਵਾਨ ਹੁੰਦੀਆਂ ਨੇ। ਜੇ ਇਹਨਾਂ ਨੂੰ ਖੁੱਲਾ ਛੱਡ ਦਿਓ ਤਾਂ ਉਜਾੜ ਤੇ ਜੰਗਲ ਬਣਦਿਆਂ देर ਨਹੀਂ ਲੱਗਦੀ। ਮੀਨੂ ਜਦੋਂ ਦਾਦੀ ਤੇ ਪਿਓ ਦੀਆਂ ਆਪਸੀ ਗੱਲਾਂ ਸੁਣਦੀ ਤਾਂ ਝੱਟ ਆਪਣੇ ਮਾਪਿਓ ਹਸਰਾਣੇ ਬੈਠ ਜਾਂਦੀ ਤੇ ਚਿਹਰੇ ਤੇ ਨਕਾਬ ਪਾ ਆਪਣੇ ਪਿਓ ਤੇ ਮਾਂ ਨੂੰ ਦਾਦੀ ਖਿਲਾਫ ਹੀ ਭੜਕਾਉਣ ਲੱਗਦੀ। ਉਸ ਦਾ ਪਿਓ ਜੋ ਕਿ ਲਾਇਲਗ ਸੀ ਝਟ ਉਸ ਦੀਆਂ ਗੱਲਾਂ ਵਿੱਚ ਆ ਜਾਂਦਾ ਸਮਾਜ ਇਦਾਂ ਹੀ ਆਪਣੀ ਚਾਲ ਚੱਲਦਾ ਰਿਹਾ ਉਧਰ ਰੀਤ ਦੇ ਘਰ ਰੱਬ ਨੇ ਸੋਹਣੇ ਪੁੱਤਰ ਦੀ ਦਤ ਬਖਸ਼ੀ ਰੀਤ ਦਾ ਪਤੀ ਕਾਲਾ ਹੁਣ ਆਪਣੇ ਆਪ ਨੂੰ ਜ਼ਿੰਮੇਵਾਰ ਸਮਝਣ ਲੱਗਾ ਉਹ ਅੰਦਰੋਂ ਰੀਤ ਦਾ ਆਪਣੇ ਪ੍ਰਤੀ ਇੰਨਾ ਵਧੀਆ ਰਵੱਈਆ ਦੇਖ ਕੇ ਹੈਰਾਨ ਸੀ ਉਹ ਸੋਚਦਾ ਕਿ ਜਿੱਥੇ ਇਸ ਹਾਰਾਤ ਵਿੱਚ ਮੇਰੇ ਮਾਪਿਓ ਨੇ ਮੈਨੂੰ ਠੁਕਰਾ ਦਿੱਤਾ ਉਥੇ ਰੀਤ ਨੇ ਮੈਨੂੰ ਬੁਰੀਆਂ ਆਤਾਂ ਤੇ ਨਾਲ ਵੀ ਸਵਕਾਰਿਆ ਹੈ ਉਹ ਤਾਂ ਦੂਜੇ ਪਾਸੇ ਰੀਤ ਦੇ ਭਰਾ ਮਨਰਾਜ ਦਾ ਵੀ ਵਿਆਹ ਕਰ ਦਿੱਤਾ ਗਿਆ। ਮਨਰਾਜ ਮੀਨੂ ਤੋਂ 3 ਸਾਲ ਛੋਟਾ ਸੀ। ਮਨਰਾਜ ਦਾ ਵਿਆਹ ਦੀਪੀ ਨਾਲ ਹੋਇਆ। ਘਰ ਵਿੱਚ ਸਭ ਨਵੀਂ ਬਹੂ ਨੂੰ ਤਰਜੀਹ ਦੇਣ ਲੱਗੇ। ਮੀਨੂ ਵੱਲ ਕਿਸੇ ਦਾ ਕੋਈ ਧਿਆਨ ਨਹੀਂ ਸੀ। ਪਰ ਇਹ ਸਭ ਉਸ ਨੂੰ ਮਨਜ਼ੂਰ ਨਹੀਂ ਸੀ। ਉਹ ਆਪਣੀ ਦੀਪੀ ਭਾਬੀ ਤੋਂ ਈਰਖਾ ਕਰਨ ਲੱਗੀ। ਉਹ ਆਪਣੇ ਮਾਪਿਆਂ ਨੂੰ ਆਪਣੀ ਚਾਚੀ ਤੇ ਉਸਦੇ ਨੂੰਹ ਪੁੱਤ ਖਿਲਾਫ ਦਿਨ ਰਾਤ ਭੜਕਾਉਂਦੀ ਰਹਿੰਦੀ। ਜਿਸ ਨਾਲ ਘਰ ਵਿੱਚ ਫਰਕ ਪੈਣੇ ਸ਼ੁਰੂ ਹੋ ਗਏ ਇਹ ਫਰਕ ਇੰਨੇ ਜ਼ਿਆਦਾ ਵੱਧ ਗਏ ਕਿ ਮਜਬੂਰ ਹੋ ਕੇ ਮਨਰਾਜ ਨੂੰ ਆਪਣੀ ਮਾਂ ਤੇ ਘਰ ਵਾਲੀ ਨੂੰ ਲੈ ਕੇ ਅਲੱਗ ਹੋਣਾ ਪਿਆ ਘਰ ਵੰਡ ਲਏ ਗੇ ਘਰਾਂ ਵਿੱਚ ਕੰਧਾਂ ਖੜੀਆਂ ਹੋ ਗਈਆਂ ਦਾਦੀ ਜਾਣਦੀ ਸੀ ਕਿ ਇਹ ਸਭ ਲਈ ਮੀਨੂ ਜ਼ਿੰਮੇਵਾਰ ਹੈ ਉਸਨੇ ਜੈਲੇ ਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ ਪਰ ਜੈਲਾ ਆਪਣੀ ਨਕਾਬ ਪੋਸ਼ਤੀ ਦੇ ਪਿਆਰ ਵਿੱਚ ਇੰਨਾ ਅੰਨ੍ਹਾ ਹੋ ਗਿਆ ਸੀ ਕਿ ਉਸ ਨੂੰ ਹੋਰ ਕੁਝ ਦਿਖਾਈ ਨਹੀਂ ਸੀ ਦਿੰਦਾ ਦਾਦੀ ਆਪਣੇ ਜਿਉਂਦੇ ਜੀ ਘਰਾਂ ਦੀ ਵੰਡ ਦੇ 7ਵੇਂ ਨੂੰ ਨਾਂ ਸਹਾਰ ਸਕੀ ਤੇ ਇੱਕ ਦਿਨ ਦੁਨੀਆ ਤੋਂ ਚਲਾਣਾ ਕਰ ਗਈ ਪਰ ਮੀਨੂ ਨੂੰ ਇਸ ਨਾਲ ਕੋਈ ਫਰਕ ਨਹੀਂ ਸੀ ਕਹਿੰਦੇ ਨੇ ਨਾ ਜੋ ਦੂਜੇ ਨੂੰ ਦੁਖੀ ਕਰਦਾ ਹੈ ਉਹ ਕਦੇ ਆਪ ਵੀ ਚੈਨ ਨਾਲ ਨਹੀਂ ਰਹਿੰਦਾ ਕੁਝ ਏਦਾਂ ਦਾ ਹੀ ਮੀਨੂ ਨਾਲ ਹੋ ਰਿਹਾ ਸੀ ਮੀਨੂ ਇਸ ਲਈ ਸ਼ਾਂਤੀ ਕਿ ਉਸਦੀ ਚਾਚੀ ਦਾ ਪਰਿਵਾਰ ਸੁਖੀ ਵਸ ਰਿਹਾ ਹੈ ਖਾਸ ਕਰ ਉਸਦੀ ਭਾਬੀ ਦੀਪੀ ਜਿਸ ਨੂੰ ਉਹ ਹੀਰਖਾ ਕਰਦੀ ਸੀ ਮੈਨੂੰ ਆਏ ਦਿਨ ਆਪਣੀ ਚਾਚੀ ਕਰ ਕਲੇਸ਼ ਪਾਉਣ ਦੀ ਬਿਆਨਤਾ ਬਣਾਉਂਦੀ ਜੇ ਜਦੋਂ ਪਿਓ ਘਰ ਆਉਂਦਾ ਝੱਟ ਉਸਦੇ ਸਰਾਣੇ ਬੈਠ ਜਾਂਦੀ ਤੇ ਉਸ ਨੂੰ ਬਹਿਕਾਉਣ ਲੱਗਦੀ ਦੂਜੇ ਪਾਸੇ ਬਲਜੀਤ ਵੀ ਆਪਣੀ ਧੀ ਦੇ ਲੱਛਣਾਂ ਤੋਂ ਜਾਣੂ ਹੋਣ ਲੱਗ ਪਈ ਸੀ ਉਸ ਦੀ ਧੀ ਪਿਓ ਦੇ ਘਰੋਂ ਜਾਣ ਮਗਰੋਂ ਸਾਰਾ ਦਿਨ ਫੋਨ ਤੇ ਲੱਗੀ ਰਹਿੰਦੀ ਤੇ ਪਿਓ ਦੇ ਘਰ ਆਉਂਦੇ ਹੀ ਉਸ ਦੇ ਅੱਗੇ ਪਿੱਛੇ ਮਟਰਾਉਣ ਲੱਗਦੀ ਹੁਣ ਤਾਂ ਬਲਜੀਤ ਦਾ ਘਰੋਂ ਨਿਕਲਣਾ ਹੀ ਔਖਾ ਹੋ ਗਿਆ ਸੀ ਕਿਉਂਕਿ ਜਦੋਂ ਬਲਜੀਤ ਗਵਾਂਢ ਵਿੱਚ ਇਸੇ ਕੋ ਖੜਦੀ ਤਾਂ ਹਰ ਕੋਈ ਮੀਨੂ ਨੂੰ ਵਿਆਹ ਦੀ ਸਲਾਹ ਆ ਦਿੰਦਾ ਥੱਕ ਹਾਰ ਕੇ ਬਲਜੀਤ ਨੇ ਆਪਣੇ ਘਰ ਵਾਲੇ ਜੈਲੇ ਕੋਲ ਮੀਨੂ ਦੇ ਵਿਆਹ ਦੀ ਗੱਲ ਰੱਖੀ ਬਲਜੀਤ ਨੇ ਇਹ ਆ ਦੇਖੋ ਜੀ ਹੁਣ ਬਹੁਤ ਏ ਰੋਗੀ ਮੀਨੂ ਨੂੰ ਵਿਆਹ ਦੇਣਾ ਹੀ ਠੀਕ ਹੈ ਇਸ ਉਮਰੇ ਮੱਤ ਮਾਰੀ ਜਾਣ ਤੇ ਦੇਰ ਨਹੀਂ ਲੱਗਦੀ ਦੋਵੇਂ ਇਸ ਉੱਤੇ ਵਿਚਾਰ ਕਰਨ ਲੱਗੇ ਮੀਨੂ ਚੋਰੀ ਕਰਨ ਲੱਗੇ ਸਭ ਸੁਣਦੀ ਰਹੀ ਮੀਨੂ ਅੰਦਰ ਵਿਆਹ ਨੂੰ ਲੈ ਕੇ ਡਰ ਬੈਠ ਗਿਆ ਸੀ ਪਰ ਉਹ ਜਦੋਂ ਵੀ ਰਾਜ ਅੱਗੇ ਵਿਆਹ ਦੀ ਗੱਲ ਰੱਖਦੀ ਤਾਂ ਉਸ ਨੂੰ ਹਜੇ ਨਹੀਂ ਬਸ ਥੋੜਾ ਸਮਾਂ ਹੋਰ ਇਸ ਸਾਲ ਜਾਂ ਅਗਲੇ ਸਾਲ ਪੱਕਾ ਕਹਿ ਕੇ ਟਾਲ ਦਿੰਦਾ ਮੀਨੂ ਸੋਚਦੀ ਕਿ ਆਪਣੇ ਪਿਓ ਨਾਲ ਆਪਣੇ ਵਿਆਹ ਦੀ ਗੱਲ ਕਿਵੇਂ ਕਰੇ ਉਸਨੇ ਆਪਣੀ ਚਾਚੀ ਨੂੰ ਮੋਹਰਾ ਬਣਾਉਣ ਦੀ ਸੋਚੀ ਉਹ ਰੋਜ਼ ਕਿਸੇ ਨਾ ਕਿਸੇ ਤਰ੍ਹਾਂ ਆਪਣੀ ਮਾਂ ਤੇ ਚਾਚੀ ਵਿਚਕਾਰ ਕਲੇਸ਼ ਪਵਾਈ ਰੱਖਦੀ ਤੇ ਆਪ ਆਪਣੀ ਦੀਪੀ ਭਾਬੀ ਨਾਲ ਮਿਲਕਦੀ ਰਹਿੰਦੀ ਜੇ ਜਦੋਂ ਪਿਓ ਘਰ ਆਉਂਦਾ ਤਾਂ ਬਹਿ ਜਾਂਦੀ ਉਸਦੇ ਸਹਰਾਣੇ ਤੇ ਰੋਣ ਲੱਗਦੀ ਤੇ ਕਹਿੰਦੀ ਮੈਂ ਹੀ ਹਾਂ ਸਾਰੇ ਕਲੇਸ਼ ਦਾ ਕਾਰਨ ਮੈਂ ਹੀ ਨਿਕਲ ਜਾਣੀ ਹਾਂ ਕਿਸੇ ਪਾਸੇ ਪਰ ਪਿਓ ਉਸ ਦੀਆਂ ਵਿਚਲੀਆਂ ਗੱਲਾਂ ਨਾ ਸਮਝਦਾ ਸਮਾਂ ਫੇਰ ਆਪਣੀ ਚਾਲ ਚੱਲਣ ਲੱਗਾ ਉਦ ਰੀਤ ਦਾ ਪਤੀ ਕਾਲਾ ਵੀ ਨਸ਼ਿਆਂ ਤੋਂ ਤੋਬਾ ਕਰਨ ਲੱਗਾ ਆਖਰਕਾਰ ਰੀਤ ਜਿੱਤੀ ਹੀ ਗਈ ਸੀ ਕਾਲਾ ਮਿਹਨਤ ਕਰਨ ਲੱਗਾ ਤੇ ਰੀਤ ਦੀ ਖੁਸ਼ੀ ਦਾ ਟਿਕਾਣਾ ਨਾ ਰਹਾ ਜਦੋਂ ਇੱਕ ਦਿਨ ਕਾਲੇ ਨੇ ਰੀਤ ਨੂੰ ਆਪਣੀ ਪੜ੍ਹਾਈ ਜਾਰੀ ਰੱਖਣ ਲਈ ਕਿਹਾ ਉਹਨ ਰੀਤ ਘਰ ਵੇ ਪੜ੍ਹਾਈ ਵੀ ਕਰਦੀ ਬੱਚਾ ਵੀ ਸਾਂਭਦੀ ਤੇ ਘਰਵਾਰ ਵੀ ਸੰਭਾਲਦੀ। ਕ੍ਰੀਤ ਦੀ ਜ਼ਿੰਦਗੀ ਇਸੇ ਚੱਲ ਚੱਲਦੀ ਗਈ। ਉਧਰ ਜੈਲੇ ਦੇ ਕਿਸੇ ਦੋਸਤ ਨੇ ਜੈਲੇ ਤੋਂ ਆਪਣੇ ਮੁੰਡੇ ਲਈ ਮੀਨੂ ਦਾ ਹੱਥ ਮੰਗਿਆ। ਜੈਲੇ ਨੇ ਬਿਨਾਂ ਘਰ ਗੱਲ ਕੀਤੇ ਹੀ ਮੀਨੂ ਦੇ ਵਿਆਹ ਨੂੰ ਸਵੀਕਾਰ ਕਰਦਿਆਂ ਜ਼बान ਪੱਕੀ ਕਰ ਲਈ। ਜਦੋਂ ਜੈਲੇ ਨੇ ਘਰ ਆ ਕੇ ਇਸ ਬਾਰੇ ਗੱਲ ਕੀਤੀ ਤਾਂ ਮੀਨੂ ਨੇ ਆਪਣੇ ਪਿਓ ਮੋਹੋਂ ਇਸ ਰਿਸ਼ਤੇ ਨੂੰ ਨਾ ਕਰਵਾਉਣ ਦੀ ਬਹੁਤ ਕੋਸ਼ਿਸ਼ ਕੀਤੀ ਪਰ ਇਸ ਵਾਰ ਉਹ ਨਾ ਮੰਨਿਆ। ਮੀਨੂ ਕਿਸੇ ਕਿਸੇ ਪੰਛੀ ਵਾਂਗ ਹੁਣ ਅੰਦਰੋਂ ਹੀ ਅੰਦਰ ਪਰਫੜਾਉਂਦੀ। ਉਸ ਨੂੰ ਸਮਝ ਨਹੀਂ ਸੀ ਆਉਂਦੀ ਕਿ ਉਹ ਕਰੇ ਤਾਂ ਕੀ ਕਰੇ। ਉਸਨੇ ਰਾਜ ਨੂੰ ਵਿਆਹ ਕਰਵਾਉਣ ਲਈ ਕਿਹਾ ਤਾਂ ਰਾਜ ਨੇ ਝਟ ਕਹਿ ਦਿੱਤਾ। "ਬਸ ਤਿੰਨ ਮਹੀਨੇ ਹੋਰ।" ਮੀਨੂ ਨੇ ਰਾਜ ਨੂੰ ਧਮਕੀ ਦਿੰਦਿਆਂ ਕਿਹਾ, "ਜੇ ਤੂੰ ਸਵੇਰੇ ਮੇਰੇ ਨਾਲ ਵਿਆਹ ਨਾ ਕਰਵਾਇਆ ਤਾਂ ਮੈਂ jaan ਦੇ ਦਊਂਗੀ।" ਇਸ ਨੂੰ ਜ਼ਬਰਦਸਤੀ ਬੁਲਾ ਲਿਆ। ਰਾਜ ساری ਰਾਤ ਨਸੋਇਆ। ਅੰਤ ਉਸ ਨੂੰ ਮੀਨੂ ਨਾਲ ਵਿਆਹ ਕਰਵਾਉਣ ਲਈ ਰਾਜ਼ੀ ਹੋਣਾ ਹੀ ਪਿਆ। ਅਗਲੇ ਸਵੇਰ ਮੀਨੂ ਤਿਆਰ ਹੋ ਕੇ ਮਾਂ ਦੇ ਕੋਲੋਂ ਅੱਖ ਬਚਾ ਕੇ ਘਰੋਂ ਨਿਕਲ ਗਈ ਤੇ ਰਾਜ ਨਾਲ ਇੱਕ ਮੰਦਰ ਵਿੱਚ ਵਿਆਹ ਕਰਵਾ ਲਿਆ ਉਧਰ ਦੂਜੇ ਪਾਸੇ ਮੀਨੂ ਦੇ ਘਰੋਂ ਨਿਕਲਣ ਦੀ ਗੱਲ ਸਾਰੇ ਪਿੰਡ ਵਿੱਚ ਅੱਗ ਵਾਂਗ ਫੈਲ ਗਈ ਜੈਲਾ ਅੰਦਰਵਾੜਾ ਗੋਡਿਆਂ ਵਿੱਚ ਸਿਰਦੀ ਰੋ ਰਿਹਾ ਸੀ ਆਲੇ ਦੁਆਲੇ ਦੇ ਲੋਕ ਆਉਂਦੇ ਨਾਲੇ ਹੌਸਲਾ ਦਿੰਦੇ ਨਾਲੇ ਮਹਿਣਾ ਜੈਲੇ ਨੂੰ ਆਪਣੀ ਮੋਈ ਮਾਦੀਆਂ ਗੱਲਾਂ ਚ ਇਤੇ ਆ ਰਹੀਆਂ ਸੀ ਬਲਜੀਤ ਸਾਰਾ ਦਿਨ ਅੰਦਰ ਰਹਿਣ ਲੱਗੀ ਹੌਲੀ ਹੌਲੀ ਦੋਵੇਂ ਜੀ ਇਸ ਸਦਮੇ ਨਾਲ ਮੰਜੇ ਤੇ ਪੈ ਗਏ ਰਾਜ ਜਦੋਂ ਮੀਨੂ ਨੂੰ ਲੈ ਕੇ ਘਰ ਆਇਆ ਤਾਂ ਸਭ ਹਰਾਨ ਰਹਿ ਗਏ ਰਾਜ ਦੀ ਮਾਂ ਲਾਹਕੌਰ ਬੜੇ ਹੀ ਸਖਤ ਸੁਭਾਅ ਵਾਲੀ ਔਰਤ ਸੀ ਲਾਭੂ ਨੂੰ ਜਦੋਂ ਮੀਨੂ ਤੇ ਰਾਜਦੇਵ ਭੱਜ ਕੇ ਵਿਆਹ ਕਰਵਾਉਣ ਵਾਲੇ ਪਾਰੇ ਪਤਾ ਲੱਗਾ ਤਾਂ ਉਸਨੇ ਮੀਨੂ ਨੂੰ ਆਪਣੀ ਬਹੁਤ ਸਵੀਕਾਰਨ ਤੋਂ ਝਟ ਇਨਕਾਰ ਕਰਦਿਆਂ ਕਿਹਾ ਜਿਸ ਪਿਓ ਦੀ ਦਾੜੀ ਹੱਗੀ ਉਹ ਸੌਰੇ ਦੀ ਕੀ ਲੱਗੀ ਮੈਨੂੰ ਇਹ ਰਿਸ਼ਤਾ ਕਦੇ ਵੀ ਮਨਜ਼ੂਰ ਨਹੀਂ ਗੁਸਤਾਖ ਧੀ ਨਾ ਕਦੇ ਚੰਗੀ ਬਹੂ ਬਣਦੀ ਹੈ ਤੇ ਨਾ ਹੀ ਚੰਗੀ ਪਤਨੀ ਪਰ ਲਾਬੂ ਲਾਲਚ ਖਣ ਵਾਲੀ ਔਰਤ ਸੀ ਜਦੋਂ ਰਾਜ ਨੇ ਮੀਨੂ ਦੇ ਆਪਣੇ ਮਾਪਿਆਂ ਦੀ ਇਕੱਲੀ ਧੀ ਹੋਣ ਅਤੇ ਕਿੱਲਿਆਂ ਦੀ ਮਾਲਕਣ ਹੋਣ ਦੀ ਗੱਲ ਰੱਖੀ ਤਾਂ ਲਾਬੂ ਦਾ ਗੁੱਸਾ ਮੱਠਾ ਪੈ ਗਿਆ ਤੇ ਲਾਬੂ ਨੇ ਝੱਟ ਮੀਨੂ ਨੂੰ ਜੱਫੀ ਪਾ ਲਈ ਲਾਬੂ ਕਹਿਣ ਲੱਗੀ ਕੋਈ ਨਾ ਮੈਂ ਆਪੇ ਬਣਾ ਲਵਾਂ ਮਾਪੇ ਤੇਰੇ ਬੱਚੇ ਗਲਤੀਆਂ ਕਰਦੇ ਹੀ ਹੁੰਦੇ ਐ ਲੈ ਦੱਸ ਨੂਹਾਂ ਨਾਲੋਂ ਕਦੇ ਮਾ ਛੱਡ ਹੋਇਆ ਉਦੋਂ ਦੂਜੇ ਪਾਸੇ ਜੈਲਾ ਵੀ ਮੰੰਜੇ ਨਾਲ ਮੰਝਾ ਹੋ ਗਿਆ ਸੀ ਜਦੋਂ ਮਨਰਾਜ ਨੂੰ ਆਪਣੇ ਚਾਚੀ ਚਾਚੀ ਦੀ ਇਸ ਹਾਲ ਦਾ ਪਤਾ ਲੱਗਾ ਤਾਂ ਉਹ ਸਭ ਭੁੱਲ ਉਹਨਾਂ ਦੀ ਸੇਵਾ ਵਿੱਚ ਜੁੜ ਗਏ ਜੈਲਾ ਆਪਣੀ ਧੀ ਦੇ ਕਾਰਨਾਂ ਮੈਂ ਕਰਕੇ ਮਨਰਾਜ ਨਾਲ ਅੱਖਾਂ ਮਲਾਉਣ ਜੋਗਾ ਵੀ ਨਹੀਂ ਸੀ ਪਰ ਉਹ ਫਿਰ ਵੀ ਸੰਭਲਿਆ ਅਖੀਰ ਮਨਰਾਜ ਤੇ ਦੀਪੀ ਹੀ ਉਸ ਦਾ ਸਹਾਰਾ ਬਣੇ ਇੱਕ ਦਿਨ ਲਾਬੋ ਨੇ ਮੀਨੂ ਦੇ ਘਰ ਦੇ ਨਾਲ ਰਿਸ਼ਤਾ ਗੰਢਣ ਲਈ ਉਹਦੇ ਪਿੰਡ ਜਾਣ ਦੀ ਰਾਇ ਬਣਾਈ ਜਿੰਨੇ ਪਹੁੰਚ ਗਿਆ ਪਤਾ ਲੱਗਾ ਕਿ ਜੈਲੇ ਨੇ ਆਪਣੀ ਇਕਲੌਤੀ ਧੀ ਮੀਨੂ ਨੂੰ ਬੇਦਖਲ ਕਰ ਦਿੱਤਾ ਹੈ ਉਹ ਜੈਲੇ ਨੂੰ ਬਿਨਾਂ ਮਿਲੇ ਹੀ ਉੱਥੋਂ ਵਾਪਸ ਆ ਗਈ ਹੁਣ ਉਸ ਨੂੰ ਮੀਨੂ ਬਿਲਕੁਲ ਨਹੀਂ ਪਾਉਂਦੀ ਸੀ ਉਹ ਮੀਨੂ ਨੂੰ ਹਰ ਵਕਤ ਟੋਕਦੀ ਰਹਿੰਦੀ ਘਰ ਦਾ ਹਰ ਜੀ ਉਸ ਉੱਤੇ ਰੋਹ ਮਾਰਦਾ ਮੀਨੂ ਇਹ ਸੋਚਦੀ ਕਿ ਜਦੋਂ ਕੋਈ ਕੁੜੀ ਆਪਣਾ ਘਰ-ਬਾੜ ਛੱਡ ਕੇ ਦੂਜੇ ਘਰ ਜਾਂਦੀ ਹੈ ਤਾਂ ਸਭ ਨੂੰ ਉਸ ਨੂੰ ਅਪਣਾਉਣਾ ਚਾਹੀਦਾ ਹੈ ਨਾ ਕਿ ਇਦਾਂ ਦਾ ਵਿਵਹਾਰ ਕਰਨਾ ਇਹ ਸੋਚਦਿਆਂ ਝਾਟ ਉਸ ਨੂੰ ਆਪਣੀ ਦੀਪੀ ਭਾਬੀ ਤੇ ਆਪਣੇ ਕਾਰਨਾਮੇ ਜਿਆਦਾ ਜਾਂਦੇ ਤੇ ਉਹ ਝਟ ਆਪਣੇ ਆਪ ਵਿੱਚ ਹੀ ਨੀਵੀ ਹੋ ਜਾਂਦੀ। ਦੂਜੇ ਪਾਸੇ ਜਦੋਂ ਰੀਤ ਨੂੰ ਮੀਨੂ ਦੀ ਇਸ ਹਰਕਤ ਦਾ ਪਤਾ ਲੱਗਿਆ ਤਾਂ ਉਹ ਝਟ ਆਪਣੇ ਤਾਇਏ ਕੋਲ ਪਹੁੰਚ ਗਈ। ਤਾਇਆ ਰੀਤ ਨੂੰ ਗੱਲ ਲਾਉਣ ਲੱਗਾ। ਰੀਤ ਨੇ ਹੌਸਲਾ ਦਿੰਦਿਆਂ ਕਿਹਾ ਤਾਇਆ ਮੈਂ ਵੀ ਤੇਰੀ ਧੀ ਹਾਂ। ਮੈਂ ਕਰਾਂਗੀ ਤੇਰਾ ਸਿਰ ਉੱਚਾ ਤੂੰ ਫਿਕਰ ਨਾ ਕਰ। ਸਮਾਂ ਇੱਕ ਵਾਰ ਫੇਰ ਆਪਣੀ ਚਾਲ ਚੱਲਣ ਲੱਗਾ। ਰੀਤ ਦੀ ਪੜ੍ਹਾਈ ਪੂਰੀ ਹੋ ਗਈ ਤੇ ਹੁਣ ਉਹ ਸਰਕਾਰੀ ਇਮਤਿਹਾਨਾਂ ਲਈ ਤਿਆਰੀ ਕਰਨ ਲੱਗੀ ਦੂਜੇ ਪਾਸੇ ਮੀਨੂ ਦੇ ਘਰ ਇੱਕ ਧੀ ਨੇ ਜਨਮ ਲਿਆ ਮੀਨੂ ਦੇ ਵਿਆਹ ਨੂੰ ਭਾਵੇਂ 2 ਸਾਲ ਪੂਰੇ ਹੋ ਗਏ ਸਨ ਪਰ ਸੱਸ ਦਾ ਉਸ ਪ੍ਰਤੀ ਰਵੱਈਆ ਬਿਲਕੁਲ ਨਹੀਂ ਬਦਲਿਆ ਸੀ ਰਾਜ ਵੀ ਮੀਨੂ ਨੂੰ ਘੱਟ ਹੀ ਤਵੱਜੋ ਦਿੰਦਾ ਸੀ ਸੱਸ ਗੱਲ-ਗੱਲ ਤੇ ਉਸ ਨੂੰ ਮੇੜੇ ਦਿੰਦੀ ਤੇ ਆਖਦੀ ਜਿਹੜੀ ਧੀ ਪਹਿਲਾਂ ਹੀ ਬਾਦੂਆਂ ਨਾਲ ਲੈ ਕੇ ਆਈ ਹੈ ਉਹਨੇ ਅੱਗੇ ਆ ਕੇ ਵੀ ਬਦੂਆਂ ਹੀ ਖੱਟਣੀਆਂ ਹੈ ਮੀਨੂ ਆਪਣੇ ਕੀਤੇ ਤੇ ਬਹੁਤ ਪਛਤਾਉਂਦੀ ਤੇ ਇਕੱਲੀ ਵਹਿਵਰ ਹੁੰਦੀ। ਉਹਦੀ ਆਕਰ ਵੀ ਮੱਠੀ ਪੈ ਗਈ ਸੀ। ਮੀਨੂ ਜਦੋਂ ਆਪਣੇ ਸੱਸ ਦੇ ਆਪਣੇ ਪ੍ਰਤੀ ਇਸਖਤ ਵਿਹਾਰ ਦੀ ਗੱਲ ਰਾਜਕੁਲ ਕਰਦੀ ਤਾਂ ਰਾਜ ਉਲਟਾ ਉਸ ਨੂੰ ਹੀ ਦੋਸ਼ੀ ਠਹਿਰਾ ਦਿੰਦਾ। ਇਸ ਤਰ੍ਹਾਂ ਰਾਜ ਤੇ ਮੀਨੂ ਵਿਚਕਾਰ ਵੀ ਮਨਮਟਾਵ ਵਧਣ ਲੱਗੇ। ਦਿਨੋਂ ਦਿਨ ਆਪਣੇ ਉੱਤੇ ਹੁੰਦੇ ਜ਼ੁਲਮ ਦੇਖ ਕੇ ਮੀਨੂ ਨੇ ਘਰ ਛੱਡਣ ਦਾ ਫੈਸਲਾ ਕਰ ਲਿਆ। ਪਰ ਉਹ ਸੋਚੀ ਪੈ ਗਈ ਕਿ ਉਹ ਹੁਣ ਕਿੱਥੇ ਜਾਵੇਗੀ? ਵਾਪਸ ਮਾਪਿਆਂ ਘਰ ਗਈ। ਤਾ ਉਹਨਾਂ ਉਸ ਨੂੰ ਸਵੀਕਾਰਨਾ ਨਹੀਂ ਤੇ ਦੂਜਾ ਦੀਪੀ ਭਾਬੀ ਨਾਲ ਕੀ ਨਜ਼ਰ ਮਲਾਵੇਗੀ ਆਮ ਤ ਉਸਨੇ ਮਨਮਾਰ ਜਲਮ ਸਹਿ ਉੱਥੇ ਹੀ ਰਹਿਣ ਦਾ ਫੈਸਲਾ ਕੀਤਾ ਉਸ ਸਮਾਂ ਬੀਤਨ ਮਗਰੋਂ ਮੀਨੂ ਦੇ ਘਰ ਇੱਕ ਹੋਰ ਧੀ ਨੇ ਜਨਮ ਲਿਆ ਹੁਣ ਤਾਂ ਲਾਬੋ ਮੀਨੂ ਨੂੰ ਬਿਲਕੁਲ ਹੀ ਬਰਦਾਸ਼ਤ ਨਹੀਂ ਸੀ ਰਾਜੋ ਕੇਸਵਰ ਆਪਣੇ ਘਰ ਪੁੱਤ ਹੋਣ ਦੀ ਉਮੀਦ ਲਗਾਈ ਬੈਠਾ ਸੀ ਉਸ ਨੂੰ ਇਹ ਧੀ ਬਿਲਕੁਲ ਮਨਜ਼ੂਰ ਨਹੀਂ ਸੀ ਲਾਬੋ ਨੇ ਆਪਣੇ ਪੁੱਤ ਰਾਜ ਨੂੰ ਮੀਨੂ ਛੱਡ ਕੇ ਕਿਸੇ ਹੋਰ ਨਾਲ ਵਿਆਹ ਕਰਵਾਉਣ ਦੀ ਸਲਾਹ ਦਿੱਤੀ ਇਸ ਤਰ੍ਹਾਂ ਰਾਜ ਤੇ ਉਸਦੀ ਸੱਸ ਦੇ ਮੀਨੂ ਤੇ ਜ਼ੁਲਮ ਵਧਣ ਲੱਗੇ ਮੀਨੂ ਲਈ ਹੁਣ ਉੱਥੇ ਰਹਿਣਾ ਬਹੁਤ ਔਖਾ ਹੋ ਗਿਆ ਸੀ ਮੀਨੂ ਦੀ ਸੱਸ ਰੋਜ਼ ਉਸ ਨੂੰ ਤਾਣੇ ਮਾਰਦੀ ਅਤੇ ਆਖਦੀ ਪਹਿਲਾਂ ਪਿਓ ਦਾ ਘਰ ਖਾ ਗਈ ਤੇ ਹੁਣ ਸਾਡੇ ਮਗਰ ਪੈ ਗਈ ਡੈਨ ਰਾਜ ਵੀ ਮੀਨੂ ਨੂੰ ਤੁਸੀਂ ਇਹ ਦੇਣ ਲੱਗਾ ਮੀਨੂ ਜਦੋਂ ਰਾਜ ਦਾ ਚਿਹਰਾ ਵੇਖਦੀ ਤਾਂ ਉਹ ਸੋਚੀ ਪੈ ਜਾਂਦੀ ਕਿ ਇਹ ਉਹੀ ਰਾਜ ਹੈ ਜਿਸਨੇ ਕਦੇ ਉਸ ਨਾਲ ਇਕੱਠਿਆਂ ਜਿਉਣ ਮਰਨ ਦੀਆਂ ਕਸਮਾਂ ਖਾਈਆਂ ਸੀ ਕੀ ਮੈਂ ਇਸ ਸਵਾਰਥੀ ਰਾਜ ਪਿੱਛੇ ਆਪਣੇ ਮਾਪਿਓ ਨੂੰ ਠੁਕਰਾ ਦਿੱਤਾ ਸੋਚ ਦੀ ਤੇ ਲੰਮੀ ਹੋ ਕੇ ਭਰਦੀ ਦੂਜੇ ਪਾਸੇ ਰੀਤ ਕਲੈਕਟਰ ਦੀ ਪੜ੍ਹਾਈ ਲਈ ਦਿਨ ਰਾਤ ਇੱਕ ਕਰਨ ਲੱਗੀ ਰੀਤ ਦਾ ਪਤੀ ਕਾਲਾ ਰੀਤ ਨੂੰ ਪੜ੍ਹਾਉਣ ਲਈ ਦਿਨ ਰਾਤ ਮਿਹਨਤ ਕਰਨ ਲੱਗਾ ਸਮਾਂ ਫੇਰ ਆਪਣੇ ਬਹਾਵ ਵਿੱਚ ਵਗਣ ਲੱਗਾ ਆਪ ਦੋਨੋਂ ਹੋ ਗਈ ਜਦੋਂ ਲਾਭੋ ਮੀਨੂ ਦੇ ਨਾਲ ਨਾਲ ਉਹਦੀਆਂ ਧੀਆਂ ਉੱਤੇ ਵੀ ਡਾਡਾ ਜ਼ੁਲਮ ਕਰਾਉਣ ਲੱਗੀ ਪਰ ਹੁਣ ਇਹ ਸਭ ਮੀਨੂ ਦੀ ਬਰਦਾਸ਼ਤ ਤੋਂ ਬਾਹਰ ਹੋ ਗਿਆ ਆਨਤ ਉਸਨੇ ਘਰ ਛੱਡਣ ਦਾ ਫੈਸਲਾ ਕਰ ਹੀ ਲਿਆ ਹੁਣ ਮੀਨੂ ਆਪਣੀਆਂ ਦੋਮਾ 3 ਸਮੇਤ ਇੱਕ ਕਿਰਾਏ ਦੇ ਘਰ ਵਿੱਚ ਰਹਿਣ ਲੱਗੀ ਮੀਨੂ ਨੇ ਆਪਣੀਆਂ ਧੀਆਂ ਪਾਲਣ ਲਈ ਲੋਕਾਂ ਘਰ ਕੰਮ ਕਰਨਾ ਸ਼ੁਰੂ ਕਰ ਦਿੱਤਾ ਪਰ ਇਹ ਸਭ ਉਸ ਲਈ ਆਸਾਨ ਨਹੀਂ ਸੀ ਉਹ ਜਿਸ ਕਰ ਵੀ ਕੰਮ ਕਰਦੀ ਉਹਨਾਂ ਘਰਾਂ ਦੇ ਮਰਦ ਉਸ ਨੂੰ ਮੈਲੀਆਂ ਅੱਖਾਂ ਨਾਲ ਤੱਕਦੇ ਪਰ ਕਹਿੰਦੇ ਹਨ ਕਿ ਮਾਪੇ ਆਪਣੇ ਬੱਚਿਆਂ ਲਈ ਸਭ ਕੁਝ ਕਰਦੇ ਹਨ ਇਸੇ ਤਰ੍ਹਾਂ ਹੀ ਮੀਨੂ ਨੇ ਕੀਤਾ ਸਭ ਕੋਈ ਸਹਿੰਦੇ ਹੋਏ ਮੀਨੂ ਨੇ ਆਪਣੀਆਂ ਧੀਆਂ ਦੀ ਪਰਵੇਸ਼ ਕਰਨ ਦਾ ਫੈਸਲਾ ਲਿਆ ਉਦੋਂ ਦੂਜੇ ਪਾਸੇ ਰੀਤ ਨੇ ਸਰਕਾਰੀ ਇਮਤਿਹਾਨ ਪਾਸ ਕਰ ਲਏ ਤੇ ਕਲੈਕਟਰ ਦੀ ਪਦਵੀ ਹਾਸਲ ਕਰ ਲਈ ਹੁਣ ਲੋਕ ਜੈਲੇ ਨੂੰ ਕਲੈਕਟਰ ਧੀ ਦਾ ਪਿਓ ਕਹਿਣ ਲੱਗੇ ਜੋ ਸਿਰ ਮੀਨੂ ਕਰਨ ਝੁਕਿਆ ਸੀ ਉਹ ਸਿਰ ਉੱਚਾ ਉੱਠਣ ਲੱਗਾ ਰੀਤ ਤੇ ਕਾਲੇ ਦੇ ਆਪਸੀ ਪਿਆਰ ਤੇ ਇਸ ਤਰੱਕੀ ਨੂੰ ਦੇਖਦਿਆਂ ਕਾਲੇ ਦੇ ਪਿਓ ਨੇ ਉਹਨਾਂ ਨੂੰ ਮੋੜ ਅਪਣਾ ਲਿਆ ਰੀਤ ਦਾ ਜੀਵਨ ਚੰਗੇਰਾ ਹੋ ਗਿਆ ਪਰ ਦੂਜੇ ਪਾਸੇ ਮੀਨੂ ਦਿਨੋਂ ਦਿਨ ਬੀਤ ਗਈ। ਜੈਲਾ ਜਦੋਂ ਮੀਨੂ ਬਾਰੇ ਸੋਚਦਾ ਤਾਂ ਉਸਦਾ ਸਿਰ ਆਪਣੇ ਆਪ ਅੱਗੇ ਹੀ ਝੁਕ ਜਾਂਦਾ ਤੇ ਮਨ ਹੀ ਮਨ ਉਹਦੇ ਅੰਦਰੋਂ ਇੱਕ ਹਾਂ ਨਿਕਲਦੀ ਕਿ ਮਾਪਿਆਂ ਨੂੰ ਧੋਖਾ ਦੇਣ ਵਾਲੀ ਧੀ ਕਦੇ ਸੁખી ਨਹੀਂ ਰਹਿ ਸਕਦੀ। ਅਜਿਹੀ ਮਾੜੀ ਔਲਾਦ ਦਾ ਕਦੇ ਭਲਾ ਨਹੀਂ ਹੁੰਦਾ। ਪਰ ਫੇਰ ਰੀਤਵਲ ਵੇਖ ਕੇ ਆਪਣਾ ਮਨ ਸਮਝਾ ਲੈਂਦਾ ਤੇ ਸੋਚਦਾ ਸੱਚਮੁੱਚ ਮੇਰੀ ਰਾਣੀ ਧੀ ਨੇ ਮੈਨੂੰ ਜਿਉਣ ਜੋਗਾ ਕਰ ਦਿੱਤਾ ਹੈ। ਇਸ ਤਰ੍ਹਾਂ ਸਮਾ ਇੱਕ ਵਾਰ ਫੇਰ ਆਪਣੀ ਚਾਲ ਚੱਲ ਲਿਆ ਮੀਨੂ ਨੇ ਆਪਣੀਆਂ ਧੀਆ ਨੀਮੀ ਤੇ ਸੀਮੀ ਨੂੰ ਪੜਾ ਕੇ ਆਪਣੇ ਪੈਰਾਂ ਸਰ ਕਰ ਦਿੱਤਾ ਪਰ ਮੀਨੂ ਦੀਆਂ ਧੀਆ ਵੀ ਮੀਨੂ ਵਾਂਗ ਚਲੰਤੀ ਹੀ ਨਿਕਲੀਆਂ ਦੋਵੇਂ ਹੀ ਆਪੋ ਆਪਣੀ ਜ਼ਿੰਦਗੀ ਜਿਉਣਾ ਚਾਹੁੰਦੀਆਂ ਸਨ ਦੂਜਾ ਪਿਓ ਦਾ ਸਿਰ ਤੇ ਹੱਥ ਨਾ ਹੋਣ ਕਾਰਨ ਉਹ ਆਜ਼ਾਦ ਹੀ ਰਹੀਆਂ ਮੀਨੂ ਚਾਹੁੰਦੀ ਸੀ ਕਿ ਦੋਵਾਂ ਧੀਆ ਦੀ ਪੜ੍ਹਾਈ ਪੂਰੀ ਹੋਣ ਮਗਰੋਂ ਉਹਨਾਂ ਨੂੰ ਵਿਆਹ ਕੇ ਉਹ ਸੁੱਖ ਦਾ ਸਾਹ ਲਵੇ ਪਰ ਉਹ ਦੋਵੇਂ ਤਾਂ ਆਪਣਾ ਜੀਵਨ ਸਾਥੀ ਆਪਣੀ ਮਰਜ਼ੀ ਦਾ ਚਾਹੁੰਦੀਆਂ ਸਨ ਮੀਨੂ ਦੀ ਵੱਡੀ ਧੀ ਨਿੰਮੀ ਨੇ ਵੀ ਪਿਆਰ ਦੀਆਂ ਪਿੰਗਾ ਝੁੱਟਨੀਆਂ ਸ਼ੁਰੂ ਕਰ ਦਿੱਤੀਆਂ ਪਰ ਜਦੋਂ ਮੀਨੂ ਇਸ ਬਾਰੇ ਪਿੰਕ ਲੱਗੀ ਤਾਂ ਉਸਨੇ ਨਿੰਮੀ ਨੂੰ ਸਮਝਾਉਂਦਿਆਂ ਕਿਹਾ ਬੇਫੋਤ ਜਿਸ ਸਮੇਂ ਵਿੱਚ ਤੂੰ ਲੰਘ ਰਹੀ ਹੈ ਮੈਂ ਇਸ ਦੌਰ ਵਿੱਚੋਂ ਬਹੁਤ ਪਹਿਲਾਂ ਲੰਘ ਆਈ ਹਾਂ ਇਕੱਠਿਆਂ ਜਿਉਣ ਮਰਨ ਦੇ ਵਾਦੇ ਇਹ ਸੁਪਨੇ ਆਪਣਾ ਘਰ ਬਣਾਉਣ ਦੀਆਂ ਗੱਲਾਂ ਇਹ ਸਭ ਝੂਠ ਹੈ। ਅਸਲੀਅਤ ਇਸ ਤੋਂ ਕੋਹਾਂ ਦੂਰ ਹੈ। ਜੋ ਦਿਖਦਾ ਹੈ ਉਹ ਸੱਚ ਨਹੀਂ ਹੈ। ਜੋ ਵਾਪਰਦਾ ਹੈ ਸਿਰਫ ਉਹ ਹੀ ਸੱਚ ਹੈ। ਨਿੰਮੀ ਨੇ ਆਪਣੀ ਮਾਂ ਦੀਆਂ ਗੱਲਾਂ ਕੱਟਦੇ ਕਿਹਾ ਮਮਾ ਪਲੀਜ਼ ਹੁਣ ਮੈਂ ਬੱਚੀ ਨਹੀਂ ਹਾਂ। ਮੈਂ ਆਪਣਾ ਮਾਰਾ ਚੰਗਾ ਤੁਹਾਡੇ ਨਾਲੋਂ ਬਿਹਤਰ ਸੋਚ ਸਕਦੀ ਹਾਂ। ਨਾਲੇ ਮੈਂ ਉਸ ਮੁੰਡੇ ਨਾਲ ਵਿਆਹ ਕਰਵਾਉਣ ਲਈ ਉਸ ਨਾਲ ਵਾਅਦਾ ਕਰ ਚੁੱਕੀ ਹਾਂ। ਹੁਣ ਕੁਝ ਨਹੀਂ ਹੋ ਸਕਦਾ। ਇਹ ਕੈ ਨਿੰਮੀ ਆਪਣੀ ਮਾਂ ਦੀ ਗੱਲ ਸੁਣੇ ਵਾਹੀ। ਕਮਰੇ ਤੋਂ ਬਾਹਰ ਚਲੀ ਜਾਂਦੀ ਹੈ ਮੀਨੂ ਆਪਣੀਆਂ ਧੀਆਂ ਨੂੰ ਲੈ ਕੇ ਚਿੰਤਤ ਹੋ ਜਾਂਦੀ ਹੈ ਨਿੰਮੀ ਦੀਆਂ ਮਨਮਰਜ਼ੀਆਂ ਵਧਦੀਆਂ ਜਾਂਦੀਆਂ ਸਨ ਜਦੋਂ ਮੀਨੂ ਉਸ ਨੂੰ ਕਿਸੇ ਕੰਮ ਲਈ ਰੋਕਦੀ ਹੈ ਤਾਂ ਉਹ ਉਲਟਾ ਆਪਣੀ ਮਾਂ ਨੂੰ ਖਰੀ ਕੋਟੀ ਸੁਣਾਉਣ ਲੱਗਦੀ ਮੀਨੂ ਦੀਆਂ ਅੱਖਾਂਗੇ ਆਪਣਾ ਸਮਾਂ ਘੁੰਮਣ ਲੱਗਦਾ ਹੈ ਕਿ ਕਿਸ ਤਰ੍ਹਾਂ ਆਪਣੇ ਭੋਲੇ ਪਿਓ ਨੂੰ ਬੁੱਧੂ ਬਣਾਉਂਦੀ ਸੀ ਮੀਨੂ ਦੇ ਅੰਦਰ ਆਪਣੀ ਧੀ ਦੇ ਬਾਗੀ ਹੋਣ ਦਾ ਡਰ ਪੈਦਾ ਹੋ ਜਾਂਦਾ ਹੈ ਦੂਜੇ ਪਾਸੇ ਸਿਮੀ ਵੀ ਨਿੰਮੀ ਤੋਂ ਪ੍ਰਭਾਵਿਤ ਹੋਣ ਲੱਗ ਜਾਂਦੀ ਹੈ ਉਹ ਆਪਣੀ ਮਾਂ ਤੋਂ ਚੋਰੀ ਪੜਨ ਦੇ ਬਹਾਨੇ ਅੰਦਰ ਫੋਨ ਤੇ ਲੱਗੀ ਰਹਿੰਦੀ ਹੈ ਮੀਨੂ ਨੂੰ ਸਾਰੀ ਖਬਰ ਹੁੰਦੀ ਹੈ ਪਰ ਫਿਰ ਵੀ ਉਹ ਚੁੱਪ ਰਹਿੰਦੀ ਹੈ ਪਰ ਉਸ ਨੂੰ ਸਮਝ ਨਹੀਂ ਆਉਂਦੀ ਕਿ ਉਹ ਉਹਨਾਂ ਨੂੰ ਕਿਸ ਕਿਸ ਤਰ੍ਹਾਂ ਸਮਝਾਏ ਕਿ ਇਹ ਇਕੱਠਿਆਂ ਜਿਉਣ ਮਰਦਿਆਂ ਗੱਲਾਂ ਸਭ ਝੂਠਾ ਹੈ ਸੱਚਾਈ ਨਹੀਂ ਦੂਜੇ ਪਾਸੇ ਰੀਤ ਦਾ ਪੁੱਤ ਵੀ ਜਵਾਨ ਹੋ ਜਾਂਦਾ ਹੈ ਉਹ ਬਹੁਤ ਹੀ ਸੰਸਕਾਰੀ ਤੇ ਵੱਡਿਆਂ ਦਾ ਸਤਿਕਾਰ ਕਰਨ ਵਾਲਾ ਹੁੰਦਾ ਹੈ ਉਸ ਦੀ ਅਜਹੀ ਸੋਚ ਰੀਤ ਤੇ ਕਾਲੇ ਦੇ ਆਪਸੀ ਪਿਆਰ ਨਾਲ ਸਰਜੇ ਮਾਹੌਲ ਦੀ ਦੇਣ ਹੁੰਦੀ ਹੈ ਹੁਣ ਰੀਤ ਦਾ ਪੁੱਤਰ ਜਸਵੀਰ ਆਪਣੀ ਉਚੇਰੀ ਪੜ੍ਹਾਈ ਲਈ ਕਾਲਜ ਦਾਖਲਾ ਲੈ ਲੈਂਦਾ ਹੈ ਕਾਲਜ ਦਾ ਰੰਗ ਟੰਗ ਤੇ ਉੱਥੋਂ ਦਾ ਮਾਹੌਲ ਜਸਵੀਰ ਨੂੰ ਜੱਸੀ ਤੋਂ ਜਸ ਬਣਾ ਦਿੰਦਾ ਹੈ ਉਹ ਜਿੰਨਾ ਮੁੰਡਿਆਂ ਦੀ ਸੰਗਤ ਕਰਦਾ ਹੈ ਉਹ ਜਸਵੀਰ ਨੂੰ ਪੂਰੀ ਤਰ੍ਹਾਂ ਬਦਲ ਦਿੰਦੀ ਹਨ ਜਸਵੀਰ ਪੜ੍ਹਾਈ ਨੂੰ ਹਲਕੇ ਵਿੱਚ ਲੈਣ ਲੱਗ ਜਾਂਦਾ ਹੈ ਤੇ ਆਪਣੀ ਬਾਹਰਲੀ ਦੇਖ ਨੂੰ ਤਰਜੀਹ ਦੇਣ ਲੱਗ ਪੈਂਦਾ ਹੈ ਉਹ ਹੁਣ ਬਾਪੂ ਨਾਲ ਕੰਮਾਂ ਵਿੱਚ ਹੱਥ ਨਹੀਂ ਮਟਾਉਂਦਾ ਤੇ ਸਾਰਾ ਦਿਨ ਆਪਣੇ ਦੋਸਤਾਂ ਨਾਲ ਅਵਾਰਾਗਰਦੀ ਕਰਨ ਲੱਗ ਪੈਂਦਾ ਹੈ ਜਦੋਂ ਉਸ ਦਾ ਪਿਓ ਕਾਲਾ ਉਸ ਨੂੰ ਅਜਿਆ ਕਰਨੀ ਰੋਕਦਾ ਹੈ ਤਾਂ ਉਹ ਆਪਣੇ ਪਿਓ ਦਾ ਵਿਰੋਧ ਕਰਨ ਲੱਗਦਾ ਹੈ ਕਹਿੰਦੇ ਹਨ ਕਿ ਮਾਂ ਆਪਣੇ ਬੱਚਾ ਨੂੰ ਸਭ ਤੋਂ ਵੱਧ ਜਾਣਦੀ ਹੁੰਦੀ ਹੈ ਇਸੇ ਤਰ੍ਹਾਂ ਇਹ ਰੀਤ ਜਸਵੀਰ ਦੇ ਬਦਲਦੇ ਢੰਗ ਰੰਗ ਵੇਖ ਕੇ ਅੰਦਾਜ਼ਾ ਲਗਾ ਲੈਂਦੀ ਹੈ ਕਿ ਇਸ ਦੀ ਸੰਗਤ ਠੀਕ ਨਹੀਂ ਇੱਕ ਦਿਨ ਉਹ ਆਪਣੇ ਪੁੱਤਰ ਨੂੰ ਆਪਣੇ ਲੰਘੇ ਵੇਲੇ ਦੀ ਉਦਾਹਰਣ ਦੇ ਕੇ ਸਮਝਾਉਂਦਿਆਂ ਕਹਿੰਦੀ ਹੈ ਪੁੱਤੇ ਇਸ ਵਿੱਚ ਕੋਈ ਸ਼ੱਕ ਨਹੀਂ ਕਿ ਤੂੰ ਵੱਡਾ ਹੋ ਗਿਆ ਹੈ ਤੇ ਆਪਣਾ ਸਹੀ ਗਲਤ ਸੋਚ ਸਕਦਾ ਹੈ ਪਰ ਤੂੰ ਓਨੀ ਦੁਨੀਆ ਨਹੀਂ ਵੇਖੀ ਜਿੰਨੀ ਤੇਰੇ ਬਾਪੂ ਨੇ ਵੇਖੀ ਹੈ ਵੱਡੇ ਕਦੇ ਵੀ ਸਾਡਾ ਮਾੜਾ ਨਹੀਂ ਸੋਚਦੇ ਜੇ ਮੈਂ ਵੀ ਆਪਣੀ ਦਾਦੀ ਦਾ ਕਿਹਾ ਨਾ ਮੰਨਦੀ ਇਹ ਵਿਆਹ ਨਾ ਕਰਵਾਇਆ ਹੁੰਦਾ ਤਾਂ ਮੇਰੀ ਭੁੱਖ ਅਜੇ ਨਹੀਂ ਹੋਣਾ ਸੀ ਜਿਸ ਦੇ ਅੰਦਰ ਪੜਨ ਦੀ ਲਗਨ ਹੋਵੇ ਮੰਜਲਾਂ ਖੁਦ ਚੱਲ ਕੇ ਉਸ ਨੂੰ ਲੈਣ ਆਉਂਦੀਆਂ ਹਨ ਲੰਘਿਆ ਵੇਲਾ ਵਾਪਸ ਨਹੀਂ ਮੁੜਦਾ ਤੇ ਫਿਰ ਇਨਸਾਨ ਕੋਲ ساری ਉਮਰ ਲਈ ਸਿਰਫ ਪਛਤਾਵਾ ਹੀ ਰਹਿ ਜਾਂਦਾ ਹੈ ਬਾਕੀ ਫੈਸਲਾ ਤੇਰੇ ਹੱਥ ਵਿੱਚ ਹੈ ਜਸਵੀਰ ਨੂੰ ਆਪਣੀ ਮਾਂ ਦੀਆਂ ਗੱਲਾਂ ਪ੍ਰਭਾਵਿਤ ਕਰਦੀਆਂ ਨੇ ਤੇ ਉਹ ਆਪਣੇ ਵਾਅਦੇ ਪੈਰਾਂ ਨੂੰ ਪਿੱਛੇ ਹਟਾ ਲੈਂਦਾ ਹੈ ਇੱਕ ਵਾਰ ਫੇਰ ਰੀਤ ਜਿੱਤ ਜਾਂਦੀ ਹੈ ਉਦੋਂ ਦੂਜੇ ਪਾਸੇ ਮੀਨੂ ਨੀਮੂ ਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕਰਦੀ ਹੈ ਪਰ ਉਹ ਨਹੀਂ ਸਮਝਦੀ ਪਰੋਸੀ ਮੀਨੂ ਕਿਸੇ ਨਾ ਕਿਸੇ ਤਰ੍ਹਾਂ ਸਮਝਾ ਲੈਂਦੀ ਹੈ ਤੇ ਉਸ ਨੂੰ ਆਪਣੀ ਮਰਜ਼ੀ ਨਾਲ ਵਿਆਹ ਕੇ ਤੁਰ ਦਿੰਦੀ ਹੈ ਹੈਰਾਨੀ ਜਨਕ ਗੱਲ ਉਦੋਂ ਹੁੰਦੀ ਹੈ ਜਦੋਂ ਨਿੰਮੀ ਰਾਹੁਲ ਨਾਂ ਦੇ ਮੁੰਡੇ ਨਾਲ ਵਿਆਹ ਕਰਵਾ ਕੇ ਘਰ ਆ ਜਾਂਦੀ ਹੈ ਤੇ ਆਪਣੀ ਮਾਂ ਨੂੰ ਕਹਿੰਦੀ ਹੈ ਕਿ ਮੰਮਾ ਮੈਂ ਰਾਹੁਲ ਨਾਲ ਵਿਆਹ ਕਰਵਾ ਲਿਆ ਹੁਣ ਰਾਹੁਲ ਵੀ ਇਸ ਘਰ ਵਿੱਚ ਹੀ ਰਹੇਗਾ ਮੀਨੂ ਕੋਲ ਕੋਈ ਸ਼ਬਦ ਨਹੀਂ ਹੁੰਦੇ ਉਸ ਦੀਆਂ ਅੱਖਾਂ ਅੱਗੇ ਆਪਣੇ ਤੇ ਰਾਜ ਦੇ ਇਸ ਤਰ੍ਹਾਂ ਵਿਆਹ ਕਰਵਾਉਣ ਦਾ ਦ੍ਰਿਸ਼ਕ ਕੋ ਮਨ ਲੱਗਦਾ ਹੈ ਕਿ ਉਹ ਕੰਮ ਦੀ ਆਵਾਜ਼ ਵਿੱਚ ਬੋਲਦੀ ਹੈ ਕਿ ਉਹ ਮੁੰਡਾ ਕਰਜਵਾਈ ਬਣ ਕੇ ਆਇਆਗਾ ਅਗੋ ਨੇ ਮਿਊਚੀ ਵੱਟ ਬੋਲਦੀ ਹੈ ਬਿਲਕੁਲ ਹੁਣ ਇਹ ਇਸ ਦਾ ਵੀਕਰ ਹੈ ਜਿਸ ਨੂੰ ਕੋਈ ਇਤਰਾਜ ਹੈ ਉਹ ਇਥੋਂ ਜਾ ਸਕਦਾ ਹੈ ਇਹ ਸੁਣਾ ਮੀਨੂ ਦੇ ਪੈਰਾਂ ਹਟੋਂ ਜਿਵੇਂ ਨਿਕਲ ਜਾਂਦੀ ਹੈ ਮੀਨੂ ਕੋਲ ਨਿੰਮੀ ਦੇ ਫੈਸਲੇ ਦਾ ਕੋਈ ਜਵਾਬ ਨਹੀਂ ਹੁੰਦਾ ਅੰਤੋਂ ਇਹ ਸਭ ਲਈ ਸੈਵੰਥ ਹੋ ਜਾਂਦੀ ਹੈ ਔਰ ਰਾਹੁਲ ਮੀਨੂ ਨੂੰ ਬਿਲਕੁਲ ਨਹੀਂ ਪਾਉਂਦਾ ਸੀ ਰਾਹੁਲ ਸੁਭਾਅ ਦਾ ਲਾਲਚੀ ਹੁੰਦਾ ਸੀ ਪਰ ਨਿੰਮੀ ਨੂੰ ਉਹਦੇ ਇਸ ਰੂਪ ਬਾਰੇ ਕੋਈ ਗਿਆਨ ਨਹੀਂ ਸੀ ਨਿੰਮੀ ਆਪਣੀ ਮਾਂ ਨਾਲੋਂ ਵੱਧ ਰਾਹੁਲ ਨੂੰ ਤਰਜੀਹ ਦੇਣ ਲੱਗਦੀ ਹੈ ਰਾਹੁਲ ਇਸ ਮੌਕੇ ਦਾ ਫਾਇਦਾ ਉਠਾ ਨਿੰਮੂ ਨੂੰ ਉਸਦੀ ਮਾਂ ਖਿਲਾਫ ਭੜਕਾਉਣ ਲੱਗ ਜਾਂਦਾ ਹੈ ਹੱਦੋਂ-ਉਦੋਂ ਹੁੰਦੀ ਹੈ ਜਦੋਂ ਨਿੰਮੀ ਆਪਣੀ ਮਾਂ ਨੂੰ ਬੋਝ ਸਮਝਣ ਲੱਗ ਪੈਂਦੀ ਹੈ ਮੈਨੂੰ ਰਾਹੁਲ ਦੀਆਂ ਹਰਕਤਾਂ ਤੋਂ ਚੰਗੀ ਤਰ੍ਹਾਂ ਜਾਣੂ ਹੋ ਜਾਂਦੀ ਹੈ ਪਰ ਜਦੋਂ ਉਹ ਨਿੰਮੀ ਨੂੰ ਰਾਹੁਲ ਦੇ ਅਸਲੀ ਚਿਹਰੇ ਤੋਂ ਅਗਤ ਕਰਵਾਉਂਦੀ ਹੈ ਤਾਂ ਇਹ ਮੀ ਇੰਨੀ ਜ਼ਿਆਦਾ ਭੜਕ ਜਾਂਦੀ ਹੈ ਕਿ ਉਹ ਰਾਹਲਵਾਰੀ ਕੁਝ ਨਾ ਸੁਣਦੀ ਹੋਈ ਆਪਣੀ ਮਾਂ ਦਾ ਸਮਾਨ ਬਾਹਰ ਸੁੱਟ ਦਿੰਦੀ ਹੈ ਤੇ ਉਸ ਨੂੰ ਘਰੋਂ ਨਿਕਲ ਜਾਣ ਲਈ ਕਹਿੰਦੀ ਹੈ ਮੀਨੂ ਦਾ ਹਰਾਨਗੀ ਦਾ ਟਿਕਾਣਾ ਨਹੀਂ ਰਹਿੰਦਾ ਮੀਨੂ ਬਿਨਾ ਕੋਈ ਸਵਾਲ ਜਵਾਬ ਕਰੇ ਭਰੇ ਮਨ ਨਾਲ ਉੱਥੋਂ ਤੁਰ ਪੈਂਦੀ ਹੈ ਮੀਨੂ ਕੋਲ ਰਹਿਣ ਲਈ ਕੋਈ ਟਿਕਾਣਾ ਨਹੀਂ ਹੁੰਦਾ ਆਨ ਤੋਂ ਸ਼ਹਿਰ ਦੇ ਇੱਕ ਵਿਰਧ ਆਸ਼ਰਮ ਵਿੱਚ ਪਹੁੰਚ ਜਾਂਦੀ ਹੈ ਰਾਨੀ ਜਨਕ ਗੱਲ ਉਦੋਂ ਵਾਪਰਦੀ ਹੈ ਜਦੋਂ ਉਹ ਆਪਣੇ ਪਤੀ ਰਾਜ ਨੂੰ ਉੱਥੇ ਦੇਖਦੀ ਹੈ ਦੋਵੇਂ ਇੱਕ ਦੂਜੇ ਵੱਲ ਵੇਖ ਕੇ ਨਜ਼ਰਾਂ ਝੁਕਾ ਲੈਂਦੇ ਹਨ ਮੀਨੂ ਕੰਮ ਦੀ ਹੋਈ ਆਵਾਜ਼ ਵਿੱਚ ਰਾਜ ਨੂੰ ਪੁੱਛਦੀ ਹੈ ਤੁਸੀਂ ਇੱਥੇ ਕਿਵੇਂ ਰਾਜ ਭਰੇ ਮਾਨ ਨਾਲ ਤੇਰੇ ਤੋਂ ਬਾਅਦ ਮੈਂ ਦੁਬਾਰਾ ਕਿਸੇ ਨਾਲ ਵਿਆਹ ਕਰਵਾਇਆ ਤੇ ਉਸ ਦੂਜੇ ਵਿਆਹ ਤੋਂ ਹੋਏ ਪੁੱਤਰ ਨੇ ਅੱਜ ਮੈਨੂੰ ਇੱਥੇ ਪਹੁੰਚਾ ਦਿੱਤਾ ਹੈ ਕੈ ਅੱਖਾਂ ਪਰ ਲੈਂਦਾ ਹੈ ਪਰ ਤੂੰ ਇੱਥੇ ਮੀਨੂ ਰਾਜ ਨੂੰ ਆਪਣੀ ਸਾਰੀ ਹੱਟਵਿੱਤੀ ਸਰਾਉਂਦੀ ਹੈ ਦੋਵੇਂ ਇੱਕ ਦੂਜੇ ਦੀ ਹਾਲਤ ਵੇਖ ਰੌਣ ਲੱਗਦੀ ਹਨ ਤੇ ਆਪਣੇ ਕੀਤੇ ਤੇ ਪਛਤਾਉਂਦੇ ਹਨ ਦੋਵਾਂ ਨੂੰ ਹੀ ਆਪਣੀ ਗਲਤੀ ਦਾ ਅਹਿਸਾਸ ਹੋ ਜਾਂਦਾ ਹੈ ਰਾਜ ਮੀਨੂ ਤੋਂ ਉਸਦੇ ਮਾਪਿਓ ਬਾਰੇ ਪੁੱਛਦਾ ਹੈ ਤਾਂ ਮੀਨੂ ਆਖਦੀ ਹੈ ਕਿ ਉਸ ਨੂੰ ਉਹਨਾਂ ਬਾਰੇ ਕੁਝ ਨਹੀਂ ਪਤਾ ਉਸਨੇ ਕਦੇ ਪਿੱਛੇ ਮੁੜ ਕੇ ਦੁਬਾਰਾ ਨਹੀਂ ਵੇਖਿਆ ਉਹ ਕਹਿੰਦੀ ਹੈ ਕਿ ਉਸ ਕੋਲ ਆਪਣੇ ਮਾਪਿਓ ਨਾਲ ਨਜ਼ਰਾਂ ਮਿਲਾਉਣ ਦੀ ਹਿੰਮਤ ਨਹੀਂ ਹੈ ਰਾਜ ਮੀਨੂ ਨੂੰ ਸਮਝਾਉਂਦੇ ਕਹਿੰਦਾ ਹੈ ਇਮਾਫੀ ਉਹਦਾ ਦਿਲ ਬਹੁਤ ਵੱਡਾ ਹੁੰਦਾ ਹੈ ਉਸ ਨੂੰ ਆਪਣੇ ਮਾਪੇ ਕੋਲ ਜਰੂਰ ਜਾਣਾ ਚਾਹੀਦਾ ਹੈ ਤੇ ਆਪਣੀ ਗਲਤੀ ਦੀ ਮੁਆਫੀ ਮੰਗਣੀ ਚਾਹੀਦੀ ਹੈ ਤੇ ਉਸ ਨੂੰ ਯਕੀਨ ਹੈ ਕਿ ਉਹ ਜਰੂਰ ਉਸ ਨੂੰ ਮਾਫ ਕਰਨਗੇ ਮੈਨੂੰ ਅੰਦਰ ਇੱਕ ਨਵੀਂ ਲਹਿਰ ਦੌੜ ਜਾਂਦੀ ਹੈ ਸ਼ਾਇਦ ਇਹ ਲਹਿਰ ਉਸਦੇ ਮਾਪਿਆਂ ਨਾਲ ਮਿਲਣ ਨੂੰ ਲੈ ਕੇ ਆਉਂਦੀ ਹੈ ਉਹ ਆਪਣੇ ਮਾਂ ਦੇ ਪਿਓ ਕੋਲ ਪਿੰਡ ਜਾਣ ਦਾ ਫੈਸਲਾ ਕਰ ਲੈਂਦੀ ਹੈ ਅਗਲੀ ਸਵੇਰ ਉਹ ਆਪਣੇ ਪਿੰਡ ਦੀ ਵਸ ਲੈਦੀ ਹੈ 2 ਘੰਟਿਆਂ ਦਾ ਸਫ਼ਰ ਉਸ ਲਈ ਸਦੀਆਂ ਦਾ ਹੋ ਨਿਬੜਦਾ ਹੈ। ਰਬ ਚੋਂ ਸੋਚਦੀ ਹੈ ਕਿ ਉਹ ਆਪਣੇ ਮਾਪਿਓ ਦੇ ਨਾਲ-ਨਾਲ ਮਹਰਾਜ ਤੇ ਦੀਪੀ ਭਾਬੀ ਤੋਂ ਵੀ ਮਾਫੀ ਮੰਗ ਲਵੇਗੀ। ਬਸ ਜਦੋਂ ਪਿੰਡ ਦੇ ਅੱਡੇ ਤੇ ਪਹੁੰਚਦੀ ਹੈ ਤਾਂ ਉਹਦੀ ਖੁਸ਼ੀ ਦਾ ਟਿਕਾਣਾ ਨਹੀਂ ਰਹਿੰਦਾ। ਥੋੜਾ ਅੱਗੇ ਵਧ ਕੇ ਉਸ ਨੂੰ ਆਪਣਾ ਪਿੰਡ ਬਦਲਿਆ ਬਦਲਿਆ ਜਿਹਾ ਜਪਦਾ ਹੈ। ਥੋੜਾ ਹੋਰ ਅੱਗੇ ਵਧਦੀ ਹੈ ਤਾਂ ਨਾਲ ਲੱਗਦੇ ਘਰਾਂ ਵਿੱਚੋਂ ਤਾਈ ਕਰਤਾਓ ਕਰਤਾਰੋ ਤੁਰੀ ਆਉਂਦੀ ਹੈ। ਮੀਨੂ ਤਾਈ ਕਰਤਾਰੋ ਦੇ ਨੇੜੇ ਆ ਕੇ ਤਾਈ ਮੈਂ ਕਰਤਾਰੋ ਤਾਈ ਕੌਣ ਬੀਬਾ ਸਿਆਣਿਆ ਨਹੀਂ ਮੈਂ ਤਾਈ ਮੈਂ ਮੀਨੂ ਅੱਛਾ ਜੈਲੇ ਦੀ ਧੀ ਹਾਂਜੀ ਤਾਈ ਕੁੱਟ ਕੇ ਗਲਵਕੜੀ ਪਾ ਲੈਂਦੀ ਐ ਓਹਦੇ ਤੈਨੂੰ ਤਾਂ ਵੇਖਿਆ ਸਦੀਆਂ ਹੋ ਗਈਆਂ ਹੋਰ ਸਭ ਸੁਖਸੰਦ ਹੈ ਮੀਨੂ ਹਾਂ ਤਾਈ ਕਿਤੇ ਚੱਲੀ ਸਾਂ ਹਾਂ ਪੁੱਤ ਤੇਰੀ ਚਾਚੀ ਦੇ ਪੁੱਤ ਮਨਰਾਜ ਨੇ ਚੰਡੀਗੜ੍ਹ ਕੋਠਲ ਪਾਈ ਐ ਉਹਦੇ ਮਹੁਰਤੇ ਸ਼ਹਿਰ ਚੱਲੀ ਸਾਂ ਮੀਨੂ ਹੁਬਕੇ ਬੋਲਦੀ ਐ ਟਾਈ ਮਨਰਾਜ ਵੀਰਾ ਚੰਡੀਗੜ੍ਹ ਗਿਆ ਤਾਂ ਬੇਬੇ ਤੇ ਬਾਪੂ ਕੋਲ ਕੌਣ ਰਹਿੰਦਾ ਹੈ? ਸਾਈ ਦੱਬੀ ਜੀ ਆਵਾਜ਼ ਚ ਕਹਿੰਦੀ ਹੈ ਪੁੱਤ ਤੇਰੀ ਮਾਂ ਨੂੰ ਗੁਜ਼ਰਿਆ ਤਾਂ ਕਈ ਹੱਥੇ ਹੋ ਗਏ ਤੇ ਪਿਛਲੇ ਸਾਲ ਤੇਰਾ ਪਿਓ ਵੀ ਮੁੱਕ ਗਿਆ। ਇਹ ਸੁਣ ਮੀਨੂ ਸਨੋ ਹੋ ਜਾਂਦੀ ਹੈ ਤੇ ਸੁਨੋ ਹੋ ਧਰਤੀ ਤੇ ਡਿੱਗ ਪੈਂਦੀ ਹੈ। ਏਸੀ ਆਪਣੀ ਅੱਜ ਦੀ ਕਹਾਣੀ ਕਹਾਣੀ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਸੁਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।